ਸਤਿ ਪਾਤ ਹੈ ਸਹਿਬੰਦੀਆਂ ਅਤੇ ਖੇਤਾਂ ਦੀ ਜੁਗਨੀਆਂ ਤੇ ਪਹੁੰਚੀਆਂ ਨੇ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜਿਹੜੀਆਂ ਚਾਰ ਸਹਿਬੰਦੀਆਂ ਨੇ ਅੱਜ ਏਕਤਾ ਦਾ ਹੋਕਾ ਦੇਣ ਦੇ ਲਈ ਪੰਤਕ ਪੇੜ ਦੇ ਵਿੱਚ ਇਸ ਗੱਲ ਦੀ ਪ੍ਰੈਕਟੀਕਲੀ ਸ਼ੁਰੂਆਤ ਕੀਤੀ ਹੈ ਹਾਲਾਂਕਿ ਸਟੇਜਾਂ ਤੇ ਕੱਲਾ ਬਹੁਤ ਬਾਰ ਨੂੰ ਗੱਲ ਰਹੀਆਂ ਨੇ ਏਕਤਾ ਦੀਆਂ ਉਹਨਾਂ ਦੇ ਇੱਕ ਇੱਕ ਨੁਮਾਇंदे ਨੇ ਸੰਗਤੀ ਨੂੰ ਉਤਦੇ ਵੀ ਇਹਨੂੰ ਕੋਈ ਇਹ ਨਾਮ ਅਨੇਕੀ ਇਹ ਚਾਰ ਸਹਿਬੰਦੀਆਂ ਦੇ ਨੁਮਾਇੰਦੇ ਤੇ ਇਹਨਾਂ ਦੇ ਸਿਰ ਤੇ ਆ ਸਮੂਹ ਸੰਗਤ ਦੇ ਪ੍ਰਤੀਨਿਧਤਾ ਕਰਦੇ ਹੋਏ ਮੇਰੀ ਇਹ ਬੇਨਤੀ ਉਹਨਾਂ ਚਾਰੇ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਕਿ ਉਹ ਜ਼ਿੰਮੇਵਾਰ ਵਿਅਕਤੀ ਉਹਨਾਂ ਦੇ ਜਿਹੜੇ ਨੇ ਉਹ ਇੱਕ ਇੱਕ ਨਿਕ ਹਾਜ਼ਰੀ ਦੇ ਰੂਪ ਦੇ ਇੱਕ ਹਾਜ਼ਰ ਹੋਣ ਲਈ ਇੱਕ ਦਵਾਈ ਭਰਾਂ ਗਏ ਗੁਰੂ ਦੇ ਸਾਹਮਣੇ ਜਰੂਰ ਇੱਥੇ ਮਾਈਕ ਤੇ ਮੇਰੇ ਨਾਲ ਜਿਹੜੇ ਹਾਜ਼ਰ ਹੋ ਜਾਣ ਸੋ ਚੋਹਾਂ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਜਿਹਦੇ ਵਿੱਚ ਦਲਕਾਲ ਸਾਹਿਬ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪੰਚ ਪ੍ਰਧਾਨ ਜੀ ਜਥਾ ਅਤੇ ਜਤੇਜਾਰ ਜੰਤਾਰ ਸਿੰਘ ਦੀ ਹਵਾਰਾ ਕਮੇਟੀ ਉਹਨਾਂ ਚੋਹਾਂ ਦੇ ਵਕੀਲ ਨੁਮਾਇੰਦਿਆਂ ਮੇਰੇ ਹੱਥ ਬੰਨ ਕੇ ਬੇਨਤੀ ਆ ਕਿ ਉਹ ਇਥੇ ਨਾਲ ਹਾਜ਼ਰੀ ਦੇ ਰਿਖ ਤੇ ਸਾਡੇ ਨਾਲ ਖੜੇ ਹੋਣ ਔਰ ਉਸ ਤੋਂ ਬਾਅਦ ਜੋ ਵੀ ਅੱਜ ਦੇ ਕੱਪ ਦਾ ਐਲਾਨ ਆ ਔਰ ਜੋ ਵੀ ਉਸ ਦਾ ਪ੍ਰਾਣ ਹੈ ਸਾਡੇ ਔਰ ਇਹਦੀ ਭੂਮਿਕਾ ਆ ਉਸ ਜੋ ਲਿਖਤੀ ਜਥੇਬੰਦੀਆਂ ਦੇ ਸੁਝਾਵਾਂ ਦੇ ਨਾਲ ਸਾਰਿਆਂ ਦਾ ਸਾਂਝ ਆ ਉਹ ਸਿਰਫ ਜ਼ੁਬਾਨ ਜੋ ਆਵਾਜ਼ ਜੋ ਗੁਰਮਹਾਰਾਏ ਨੇ ਮੈਨੂੰ ਬਖਸ਼ੀ ਆ ਉਹ ਮੇਰੀ ਹੋਏਗੀ ਫਰਿ ਦੇ ਵਿੱਚ ਕਹੇ ਕਨੇ ਸ਼ਬਦ ਇਹਨਾਂ ਬਥੇਪੰਦੀਆਂ ਦੇ ਸਾਰਿਆਂ ਦੇ ਸਾਝੇ ਆ ਜਿੰਨੂੰ ਅਸੀਂ ਪੰਪਤ ਦੇ ਪੇੜ ਦੇ ਵਿੱਚ ਅੱਗੇ ਤਾਂ ਰੱਖਾਂਗੇ ਔਰ ਉਹਨੂੰ ਵਿਚਾਰ ਅੰਦੇ ਰੱਖਾਂਗੇ ਔਰ ਉਹਦੇ ਵਿੱਚ ਵਾਦਾ ਘਾਟਾ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਆ ਉਹ ਪੂਰਾ ਕਰਾਂਗੇ ਤਾਂ ਕਿ ਜਿਹੜੀ ਪੰਥਕ ਇਕਤਾਣਾ ਹੋ ਕਾਇਆ ਉਹਨੂੰ ਅਸੀਂ ਪੂਰਾ ਕਰ ਸਕੀਏ ਫਰੋਂ ਉਹਦੇ ਨਾਲ ਹੀ ਢੇੜੇ ਸਾਕੇ ਬਦੁਰਕਾ ਨੇ 40 ਸਾਲ ਪਹਿਲਾਂ ਇਸੇ ਵੀੜੇ ਦੇ ਵਿੱਚ ਘੁਲੋ ਕੇ ਜੇ ਤੁਸੀਂ ਸਾਈਡ ਤੇ ਹੋ ਜਾਓ ਵੀਰੇ ਜੇ ਸਾਡੇ ਕੋਲ ਲੋਕੀ ਜਿਹੜੇ ਥਾਂ ਕਿਤੇ ਸੀ ਜਿਲ੍ਹਾ ਮੰਡੀ ਗੁਰ ਸਿੰਘ ਮੰਦਿਰ ਮਥੇ ਸੇਵਾ ਮੰਦਿਰ ਸ਼੍ਰੀ ਦੇਵੀ ਪੇੜਾ ਅਗਲਾ ਅਜ 40 ਸਾਮਾਂ ਬਾਅਦ ਸਾਡਾ ਅਗਲਾ ਰੁਕਣ ਦਾ ਸਥਾਨ ਹੈ ਬੁਧਵਾਰੀ ਬਾਬਾ ਨਾਮ ਸਿੰਘ ਜੀ ਉੱਥਾਂ ਹੀ ਸੰਗਤ ਤੋਂ ਅਗਲਾ ਜਦੋਂ ਸਾਡਾ ਜਲਦਤ ਹੋਵੇ ਤਸਰੀਫੀ ਰੂਪ ਵਿੱਚ ਕੋਈ ਰਿਪਰੈਜ਼ੈਂਟੇਟਿਵ ਹੋਵੇ ਹੋਲੀ ਹੋਣ ਸਫਾਇਤ ਅਕਾਲ ਪਤ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ 26 ਅੰਮ੍ਰਿਤ 2026 13 ਮਾ ਮਨਸੈ ਸੰਮਤ 565 ਸੰਜੇ ਫੈਸਲੇ ਸਵੈ ਨਿਰਨੇ ਅਤੇ ਪ੍ਰਭੂ ਸਤਾਲੇ ਭਜਨ ਹੋਣਾ ਹੁਕਮ ਹੋਆ ਮਿਹਰਬਾਨ ਦਾ ਤੇ ਕੋਈ ਨੱਕ ਸੇਰ ਢਾਉਣ ਦਾ ਸਭ ਸੁਖਾਲੀ ਮੁੱਠੀਆਂ ਇਹ ਹੋਵਾ ਹਲੇਮੀ ਰਾਜਿਓ ਗੁਰੂ ਗ੍ਰੰਥ ਸਾਹਿਬਹਾਰਾ ਸੱਚੇ ਪਾਸ਼ਾ ਦੇ ਜਿਨਾ ਹੁਕਮ ਦੇ ਨਾਲ ਅੱਜ ਦਾ ਜੋ ਸੰਝਾ ਮਤਾਇਆ ਉਹਦੀ ਭੂਮਿਕਾ ਦੇ ਰੂਪ ਦੇ ਇੱਥੇ ਮੈਂ ਆਪ ਜੀ ਦੇ ਸਾਹਮਣੇ ਰੱਖਣ ਲੱਗਾ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਖਾਲਸਾ ਪੰਥ ਦੀ ਪਵਿੱਤਰ ਤੇ ਰਵਾਇਤੇ ਸ਼ਾਨ ਵਿੱਚ ਨਵੀਂ ਰੂਪਕੰਢੀ ਸਿੱਖਾਂ ਦੀ ਨਿਆਰੀ ਤੇ ਵਿਲੱਖਣ ਹੋਣ ਵਾਸਤੇ ਤੇ ਪਛਾਣ ਦੀ ਰਾਖੀ ਲਈ ਖਾਲਸਾ ਪੰਥ ਦੇ ਸਵੈ ਸਿੱਧ ਪਾਤਸ਼ਾਹੀ ਦਾਅਵੇ ਦੀ ਪ੍ਰੋੜਤਾ ਕਰਦੇ ਹਨ ਅਤੇ ਦੁਨੀਆ ਭਰ ਦੀਆਂ ਪੰਥਕ ਜਥੇਬੰਦੀਆਂ ਨਾਲ ਮਿਲ ਕੇ ਐਸਾ ਮਾਹੌਲ ਬਣਾਉਣ ਲਈ ਜਿਸ ਵਿੱਚ ਪੰਥਕ ਆਸ਼ੇ ਅਸੂਲਾਂ ਉਦੇਸ਼ਾਂ ਤੇ ਉਮੰਗਾਂ ਦਾ ਆਦਰ ਹੋਵੇ ਅਤੇ ਉਹਨਾਂ ਨੂੰ ਵਧਣ ਭੁਲਣ ਦਾ ਮੌਕਾ ਮਿਲੇ ਹਕਾਲਤਖ ਸਹਿਬ ਫਿਰ ਅੰਮ੍ਰਿਤਸਰ ਸਾਹਿਬ ਦੇ ਸਨਮੁਖ ਇਹ ਸਭਾ ਚਾਰ ਆਜ਼ਾਦੀਪਸੰਦ ਸਿੱਖ ਜਥੇਬੰਦੀਆਂ ਦਲ ਕਾਲਸਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪੰਚ ਪ੍ਰਧਾਨ ਜਥਾ ਅਤੇ ਭਾਈ ਜਗਤਾਰ ਸਿੰਘ ਖਵਾਰਾ ਜਥਾ ਦੇ ਸੱਦੇ ਉੱਤੇ 40 ਇਹਨਾਂ ਸਰਬੱਤ ਖਾਲਸਾ ਜਾਦਗਰੀ ਤੇਹਾੜਾ ਮਨਾਉਣ ਲਈ ਇਕੱਠੇ ਹੋ ਕੇ ਸਾਂਝੇ ਫੈਸਲੇ ਸਵੈ ਨਿਰਨੇ ਆਪਣੇ ਪ੍ਰਭੂ ਸਤਾ ਦਾਇ ਜਤਨ ਕਰੰਦਾ ਸਮੁੱਚੇ ਖਾਲਸਾ ਪੰਥ ਅਤੇ ਗੁਰ ਸੰਗਤ ਦੇ ਨਾਲ ਬਚਨ ਕਰਦੀ ਹੈ 40 ਸਾਲ ਪਹਿਲਾਂ ਹੋਈ ਸਰਬੱਤ ਖਾਲਸਾ ਦੀ ਯਾਦ ਵਿੱਚ ਜੋ ਗੁਰੂ ਖਾਲਸਾ ਪੰਥ ਦੀ ਸਾਂਝੀ ਵਿਚਾਰਮਟਾਂਦਰੀ ਦੀ ਰਵਾਇਤੀ ਪਰੰਪਰਾ ਉਤੇ ਪਰਖੀ ਹੋਈ ਸੰਸਥਾ ਹੈ ਅਤੇ ਆਉਣ ਵਾਲੀਆਂ ਪੀੜ੍ਹੀਆਂ ਪ੍ਰਤੀ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਇਹ ਸਭਾ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੀ ਰੋਸ਼ਨੀ ਵਿੱਚ ਗੁਰਮਤਿ ਪਰੰਪਰਾ ਦੇ ਰਾਹ ਚੱਲਦੇ ਹੋਏ ਅਸੂਲਨ ਤੇ ਖਾਲਸਾ ਜਪਤੇ ਵਾਲੇ ਸੰਘਰਸ਼ ਤੇ ਕੁਮਾਂਤਰੀ ਪੱਧਰ ਦੀ ਮਹਿੰਮ ਨਾਲ ਆਪਣੇ ਵਚਨਬੱਧਤਾ ਦੁਹਰਾਉਂਦਾ ਹੈ ਇਹ ਪੰਥਕ ਸਭਾ ਸਰਬੱਤ ਖਾਲਸਾ ਅਤੇ ਗੁਰਮਤੈ ਨੂੰ ਗੁਰੂ ਖਾਲਸਾ ਪੰਥ ਦੀ ਸਾਂਝੇ ਫੈਸਲੇ ਰਹਿਨਮਾਈ ਅਤੇ ਜਵਾਬਦੇਹੀ ਲਈ ਪ੍ਰਮੁੱਖ ਅਤੇ ਸਦੀਵੀ ਸੰਸਥਾ ਮੰਨਦਾ ਹੈ ਇਹ ਸਭਾ 28 April 1986 ਦੇ ਹਲਾਮ ਤੋਂ ਸਿੱਖਿਆ ਤੇ ਸੇਧ ਲੰਗੀਆਂ ਜਿਸ ਇੰਡੀਅਨ ਸਟੇਟ ਵੱਲੋਂ ਕੀਤੇ ਜ਼ਬਰਦਸਤ ਜਵਾਬ ਵਜੋਂ ਗੁਰਮਤ ਅਧਾਰਿਤ ਰਾਧਾ ਐਲਾਨ ਕੀਤਾ ਗਿਆ ਸੀ ਜਿਸ ਦੀ ਦ੍ਰਿਸ਼ਟੀ ਪੰਥ ਕੀ ਜੀਇਤ ਤੇ ਸਰਬੱਤ ਦਾਤ ਦਾ ਭਲਾ ਸਮਾਜਿਕ ਸਮਾਨਤਾ ਧਾਰਮਿਕ ਆਜ਼ਾਦੀ ਦੀ ਰੱਖਿਆ ਸਵੈ ਨਿਰਣੇ ਅਤੇ ਮਨੁੱਖੀ ਅਧਿਕਾਰਾਂ ਦੇ ਮਿਆਰਾਂ ਤਹਿਤ ਪੰਥਕ ਏਕਤਾ ਦੇ ਨਾਲ ਸਾਂਝੇ ਫੈਸਲੇ ਤੱਕ ਲੈ ਜਾਂਦੀ ਹੈ ਇਹ ਸਭਾ ਗੁਰੂ ਕਾਲ ਦਾ ਪੰਥ ਦੇ ਨਿਆਰੇ ਧਾਰਮਿਕ ਸੱਤਿਆਚਾਰ ਅਤੇ ਰਾਜਨੀਤਿਕ ਸਰੂਪ ਨੂੰ ਮੰਨਦੇ ਹੈ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਤਿਰਤ ਪੰਥ ਤੀਸਰ ਪੰਥ స్థాపਨ ਦੇ ਸੱਦੇ ਨੂੰ ਹਰ ਸਵੇਰ ਤੇ ਸ਼ਾਮ ਨਿੱਜੀ ਤੇ ਸੰਗਤੀ ਅਰਦਾਸ ਵਿੱਚ ਉਚਾਰਨ ਹੋਣ ਵਾਲੇ ਰਾਜ ਕਰੇਗਾ ਖਾਲਸਾ ਦੇ ਦੌਰੇ ਨੂੰ ਬੇਗੰਪੁਰਾ ਹਲੇਮੀ ਰਾਜ ਦੀ ਨਿਆਇ ਸਮਾਜ ਤੇ ਰਾਜ ਦੇ ਆਦਰਸ਼ ਨੂੰ ਅਤੇ ਬਾਣੀ ਪਾਣੇ ਦੀ ਰਹਿਤ ਤੇ ਦੇ ਅਸੂਲ ਨੂੰ ਦ੍ਰਿੜ ਕਰਦੀ ਹੈ ਇਹ ਸਭਾ ਪੂਰੇ ਵਿਸ਼ਵਾਸ ਤੇ ਵਚਨਬੱਧਤਾ ਨਾਲ ਬਿਆਨ ਕਰਦੀ ਹੈ ਕਿ ਸਿੱਖ ਸੰਘਰਸ਼ ਖਾਸ ਕਰਕੇ 1978 ਅਤੇ 1984 ਤੋਂ ਬਾਅਦ ਸ਼ਬਦ ਗੁਰੂ ਦੇ ਮੁੱਢਲੇ ਸੇਧਾਂ ਤੋਂ ਸੁਰਦੀ ਰੱਖਿਆ ਦਾ ਵਿਲੱਖਣ ਸੰਗਰਾਮ ਹੈ ਅਤੇ ਸ਼ਬਦ ਗੁਰੂ ਦੇ ਦੋਖੀ ਦੇਹਧਾਰੀ ਡੰਮ ਦੇ ਵਿਰੁੱਧ ਹਰ ਮਹਾਲ ਦੇ ਸੰਗਰਾਮ ਦਾ ਐਲਨ ਕਰਦੀ ਹੈ ਇਹ ਸਭਾ ਇਸ ਗੱਲ ਤੋਂ ਸੁਚੇਤ ਹੈ ਕਿ ਖੇਤਰੀ ਤੇ ਕਮਾਂਤਰੀ ਪੱਧਰ ਉੱਤੇ ਸਿੱਖਾਂ ਤੇ ਲਗਾਤਾਰ ਦਬਾਅ ਵਧ ਰਹੇ ਹਨ ਜਿਸ ਤਹਰ ਕਾਨੂੰਨੀ ਪ੍ਰਸ਼ਾਸਨਿਕ ਸਮਾਜਿਕ ਸੱਭਿਆਚਾਰਕ ਆਰਥਿਕ ਅਤੇ ਜ਼ਬਰ ਦੇ ਹੋਰ ਢੰਗ ਤਰੀਕੇ ਜਿਵੇਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਗੈਰਮਿਆ ਇੱਕ ਕਤਲ ਗੈਰ ਕਾਨੂੰਨੀ ਕਾਇਦਾ ਵਿਦੇਸ਼ਾਂ ਵਿੱਚ ਜ਼ਬਰ ਸਾਡੇ ਸਮਾਜਿਕ ਅਤੇ ਧਾਰਮਿਕ ਮਾਮਲਿਆਂ ਵਿੱਚ ਸੱਤਾ ਦਖਲ ਸੱਭਿਆਚਾਰਕ ਨੂੰ ਕਮਜ਼ੋਰ ਕਰਨਾ ਅਤੇ ਪੰਜਾਬ ਵਿੱਚ ਵਸੋਂ ਤਬਦੀਲੀ ਦੀ ਵਿਉਂਤ ਨਾਲ ਨਾ ਪੱਕੀ ਤਬਦੀਲੀ ਰਹਿਤ ਚੋਪਿਆ ਜਾ ਰਿਹਾ ਸੱਭਿਆਚਾਰਕ ਵਿਗਾੜ ਇਹ ਸਭ ਸਾਡੀ ਨਿਆਰੀ ਤੇ ਬਲੱਖਣ ਪੇਸ਼ਾਨ ਨੂੰ ਛੁਟਿਓ ਸੰਸਥਾਵਾਂ ਨੂੰ ਕਮਜ਼ੋਰ ਕਰਨ ਅਤੇ ਸਾਂਝੇ ਫੈਸਲਿਆਂ ਦੇ ਰਸਤੇ ਨੂੰ ਰੋਕਣ ਲਈ ਹੈ ਇਹ ਸਭਾ ਇਸ ਗੱਲ ਨੂੰ ਸਮਝਦੀ ਹੈ ਕਿ ਪੰਥਕ ਅਕੀਦਿਆਂ ਅਤੇ ਸਿੱਖਾਂ ਦੀ ਕੇਂਦਰੀ ਧਰਤੀ ਪੰਜਾਬ ਪ੍ਰਤੀ ਇੰਡੀਅਨ ਸਟੇਟ ਦੀ ਵਸਤੀਵਾਦੀ ਨੀਤੀ ਅਤੇ ਸੋਚ ਹੈ ਇਸੇ ਲਈ ਇੰਡੀਅਨ ਸਟੇਟ ਪੰਪ ਪੰਜਾਬ ਦੇ ਮਸਲੇ ਨੂੰ ਰਾਜਨੀਤਿਕ ਮਸਲਾ ਮੰਨਣ ਦੀ ਥਾਂ ਕਾਨੂੰਨ ਵਿਵਸਥਾ ਦਾ ਅੰਦਰੂਨੀ ਮਾਮਲਾ ਮੰਨਦਾ ਹੈ ਇੰਡੀਅਨ ਸਟੇਟ ਸਿੱਖ ਧਾਰਮਿਕ ਸੰਸਥਾਵਾਂ ਤੇ ਜਥੇਬੰਦੀਆਂ ਵਿੱਚ ਸਿੱਧੀ ਦਖਲਅੰਦਾਜ਼ੀ ਕਰਕੇ ਸਿੱਧਾ ਗਲਬਾ ਪਾਉਣ ਦਾ ਯਤਨ ਕਰਦਾ ਹੈ ਅਤੇ ਸਾਡੀ ਜ਼ਮੀਨ ਸਾਡੇ ਪਾਣੀ ਤੇ ਹੋਰ ਸਰੋਤਾਂ ਨੂੰ ਖੜਾਪ ਕੇ ਅੱਜ ਵੀ ਲੁੱਟਦਾ ਜਾ ਰਿਹਾ ਹੈ ਇਹ ਸਭਾ ਇਸ ਗੱਲ ਵੱਲ ਖਾਸ ਧਿਆਨ ਦਿੰਦੀ ਹੈ ਕਿ ਵਿਸ਼ਵ ਮਾਹੌਲ ਵਿੱਚ ਅਸੂਲਾਂ ਦੀ ਥਾਂ ਤਾਕਤ ਦੀ ਪ੍ਰਧਾਨਤਾ ਵੱਧ ਰਹੀ ਹੈ ਨਿਯਮਾਂ ਅਧਾਰਿਤ ਵਿਸ਼ੇਗੋਸਤਾ ਮਨੁੱਖੀ ਅਧਿਕਾਰ ਅਤੇ ਮੂਲ ਆਜ਼ਾਦੀਆਂ ਜਿਨ੍ਹਾਂ ਨੂੰ ਆਮ ਤੌਰ ਤੇ ਸੁਰੱਖਿਤ ਮੰਨਿਆ ਜਾਂਦਾ ਹੈ ਕਈ ਖੇਤਰਾਂ ਵਿੱਚ ਦਬਾਹੇ ਹੇਠ ਹਨ ਅਤੇ ਨਵੇਂ ਵਿਸ਼ੇ ਨਿਜ਼ਾਮ ਦੇ ਉਭਾਰ ਵਿੱਚ ਸਿੱਖ ਤੇ ਪੰਜਾਬ ਸਿੱਖ ਤੇ ਪੰਜਾਬ ਹੁਣ ਭਾਰਤ ਪਾਕਿਸਤਾਨ ਅਤੇ ਚੀਨ ਤਿੰਨ ਪ੍ਰਮਾਣੂ ਤਾਕਤਾਂ ਦੇ ਵਿਚਕਾਰ ਫਸੇ ਹੋਏ ਹਨ ਇਹ ਸਵਾਲ ਘਰਉਂਦੀ ਹੈ ਕਿ ਸਵੈ ਨਿਰਣੇ ਦਾ ਅਸੂਲ ਜੋ ਇਤਿਹਾਸਕ ਤੌਰ ਤੇ ਖਾਲਸੇ ਦੀ ਰਾਜਨੀਤਿਕ ਵਿਦਾਂ ਵਿਚ ਗੁਰੂ ਪਾਤਸ਼ਾਹ ਦੇ ਹੁਕਮਤ ਹੈ ਸਤੰਤਰ ਵਿਚਰਨ ਦੀ ਨਿਆਰੀ ਰੀਤ ਦੇ ਰੂਪ ਵਿੱਚ ਪ੍ਰਗਟ ਹੋਇਆ ਹੈ ਅਤੇ ਖਾਲਸਾ ਜੀ ਦੇ ਅਕਾਲੀ ਪਾਤਸ਼ਾਹ ਦੇ ਦਾਅਵੇ ਦੇ ਰੂਪ ਵਿੱਚ ਮੌਜੂਦ ਹੈ ਅਤੇ ਜੋ ਸੰਯੁਕਤ ਰਾਸ਼ਟਰ ਦੇ ਵਿਧਾਨ ਅਤੇ ਕੁਮਾਂਤਰੀ ਮੀਹਾਰਾ ਵਿੱਚ ਵੀ ਮੰਨਿਆ ਗਿਆ ਹੈ ਆਪਣਾ ਸਾਂਝਾ ਕੋ ਇੱਕ ਸੁਰੱਖਿਅਤ ਕਰਨ ਨਿਆਰੇ ਰਾਜਨੀਤਿਕ ਢਾਂਚੇ ਅਤੇ ਮੰਜ਼ਲ ਹਾਸਲ ਕਰਨ ਦੇ ਲੋਕਾਂ ਦਾ ਬੁਨਿਆਦੀ ਨੈਤਿਕ ਤੇ ਰਾਜਨੀਤਿਕ ਹੱਕ ਹੈ ਜੋ ਅਮਰ ਪਸੰਦ ਦੇ ਤਰੀਕੇ ਨਾਲ ਇਕੱਠੇ ਹੋ ਕੇ ਸੰਗਠਿਤ ਅਤੇ ਜਾਇਜ਼ ਉਪਰਾਧ ਨਾਲ ਅਪਣਾਇਆ ਜਾ ਸਕਦਾ ਹੈ ਇਹ ਸਭਾ ਇਹ ਗੱਲ ਸਾਂਝੀ ਕਰਦੀ ਹੈ ਕਿ ਗੁਰੂ ਖਾਲਸਾ ਪੰਥ ਨੇ ਭਾਰਤੀ ਯੂਨੀਅਨ ਦੇ ਸੰਵਿਧਾਨਕ ਵਿਵਸਥਾ ਨੂੰ 1950 ਵਿੱਚ ਆ ਸੰਕਰ ਕਰ ਦਿੱਤਾ ਸੀ ਜਦੋਂ ਸਿੱਖ ਨਮਾਇੰਦਿਆਂ ਨੇ ਭਾਰਤੀ ਸੰਵਿਧਾਨ ਦੇ ਮਸੌਦੇ ਉੱਤੇ ਸਹਿਮਤੀ ਨਹੀਂ ਦਿੱਤੀ ਅਤੇ ਹਸਤਾਕਰ ਨਹੀਂ ਕੀਤੇ ਅਤੇ ਉਹਨਾਂ ਤੋਂ ਬਾਅਦ ਚੱਲ ਰਿਹਾ ਸਿੱਖ ਧਾਰਮਿਕ ਰਾਜਨੀਤਿਕ ਸੰਘਰਸ਼ ਭਾਰਤ ਨੂੰ ਇਹ ਬੰਗਾਰ ਭਰਦਾ ਆਇਆ ਹੈ ਕਿ ਸਿੱਖਾਂ ਦੀ ਨਿਆਰੀ ਸੰਗੀ ਪਹਿਚਾਨ ਅਤੇ ਸੱਭਿਆਚਾਰਕ ਬਲੱਖਣਤਾ ਕਾਇਮ ਰਹੇਗੀ ਇਹ ਸਭਾ 3 ਕਲੂਕਾਰੇ ਜੂਨ 1984 ਅਤੇ ਨਸਲ ਸਿੱਖ ਨਸਲ ਕੋਸ਼ਿਸ਼ 1983 ਤੋਂ ਬਾਅਦ ਲੜੀ ਗਈ ਠਾੜੂ ਲਹਿਰ ਨੂੰ ਸਿੱਖ ਇਤਿਹਾਸ ਦਾ ਇੱਕ ਹੋਰ ਸੁਨਹਿਰਾ ਦੌਰ ਦਸਰੀਮ ਕਰਦੀ ਹੈ ਅਤੇ ਉਹਨਾਂ ਸਮੂਹ ਬੀਬੀਆਂ ਭਾਈਆਂ ਨੂੰ ਨਮਰਤਾ ਸਹਿਤ ਸਤਿ ਸ਼੍ਰੀ ਅਕਾਲ ਜਿੰਦੇ ਹੈ जिन्होंने गुरु गोबिंद सिंह जी दे हुकोम अनुसार फौज साहासी लेदा काम होन जाण उठे शस्त्रर दी ਵਰਤੋਂ ਕੀਤੀ ਅਤੇ ਇਸ ਲਹਿਰ ਵਿੱਚ ਇੰਡੀਅਨ ਸਟੇਟ ਦੇ ਜ਼ਬਰੀ ਤੰਤਪ ਦੇ ਖਿਲਾਫ ਸ਼ਸਤਰタリー ਹੋ ਕੇ ਸੰਗਰਾਮ ਕੀਤਾ ਇਸ ਸਭਾ ਇੰਡੀਅਨ ਸਟੇਟ ਖਿਲਾਫ ਲੜੀ ਜਾ ਰਹੀ ਸ਼ਾਂਤਮਈ ਜੰਤਕ ਤੇ ਗੁਰੀਲਾ ਜੰਗ ਵਿੱਚ ਹਜ਼ਾਰ ਨੂੰ ਜ਼ਰਨ ਵਾਲੀਆਂ ਅਗੈਤ ਸਿਹਿਰ ਝਲਦਿਆਂ ਵੀ ਡਟੇ ਰਹਿ ਕੇ ਯੋਗਦਾਨ ਪਾਉਣ ਵਾਲੀਆਂ ਬੀਬੀਆਂ ਪਾਆਂ ਨਾ ਬਜ਼ੁਰਗਾਂ ਬੱਚਿਆਂ ਤੇ ਪਰਿਵਾਰਾਂ ਦੀ ਕੁਰਬਾਨੀ ਅਡੋਲਤਾ ਤੇ ਸਖਤ ਦਾ ਸਤਿਕਾਰ ਕਰਦੀ ਹੈ ਇਹ ਸਭਾ ਹਾਲਿਸਤਾਨ ਦੇ ਰੂਪ ਵਿੱਚ ਇੱਕ ਆਜ਼ਾਦ ਮੁਲਕ ਲਈ ਰਾਜਨੀਤਿਕ ਕੂਟਨੀਤੀ ਤੇ ਸ਼ਾਂਤਮਈ ਵਿਰੋਧ ਸ਼ਹਾਦਤ ਕੈਦ ਜਲਾਵਤਨੀ ਵਕਾਲਤ ਮਨੁੱਖੀ ਅਧਿਕਾਰਾਂ ਦੀ ਰਾਖੀ ਦਸਤਾਵੇਜ਼ੀਕਰਨ ਅਤੇ ਕਾਨੂੰਨੀ ਤਰੀਕਿਆਂ ਨਾਲ ਜਵਾਬਦੇਹੀ ਦੀ ਮੰਗ ਰਹੀ ਯੋਗਦਾਨ ਕਰਨ ਵਾਲਿਆਂ ਦਾ ਵੀ ਸਤਿਕਾਰ ਕਰਦੀ ਹੈ ਇਹ ਸਭਾ ਅੱਜ ਦੇ ਸਮੇਂ ਵਿੱਚ ਇਸ ਨੂੰ ਲੋੜ ਨੂੰ ਮੰਨਦੀ ਹੈ ਕਿ ਪੰਥ ਪ੍ਰਵਾਨ ਪੰਜ ਪ੍ਰਧਾਨੀ ਸਾਂਝੀ ਅਗਵਾਹੀ પારદર્શી ਪ੍ਰਕਿਰਿਆਵਾਂ ਮळे ਸਾਂਝੇ ਢਾਂਚੇ ਬਣਨ ਤਾਂ ਜੋ ਰਾਜਨੀਤੀ ਨੂੰ ਦਿਸ਼ਾ ਮਿਲੇ ਵਖਰੇਵੇਂ ਖਤਮ ਹੋਣ ਤੇ ਆਪਸੀ ਇਕਤਾ ਇਤਫਾਕ ਕਾਇਮ ਹੋਵੇ ਅਤੇ ਭਗੋਲੇਕ ਤੇ ਜਥੇਬੰਦਵ ਵਖਰੇਵਿਆਂ ਦੇ ਬਾਵਜੂਦ ਪੰਥ ਇਕਤਾ ਬਣੀ ਰਹੇ ਇਹ ਸਭਾ ਫੈਸਲਾ ਕਰਦੀ ਹੈ ਕਿ ਖਾਲਸਾ ਜੀ ਦੇ ਬਾਦਸ਼ਾਹੀ ਦਾਅਵੇ ਅਨੁਸਾਰ ਦੇਸ਼ ਕਾਲ ਘੜਨ ਦੀ ਗੱਲ ਸਫਿਰਤ ਸੰਸਥਾਵਾਂ ਕਮੰਤਰੀ ਪੱਧਰ ਤੇ ਦਸਤਾਵੇਜ਼ੀਕਰਨ ਅਤੇ ਦੁਨੀਆ ਭਰ ਦੇ ਪੰਥਕ ਹਿੱਸੇਦਾਰਾਂ ਨਾਲ ਵਿਆਪਕ ਸਲਾਮ-ਮਸ਼ਵਰੇ ਜਾਰੀ ਅੱਗੇ ਵਿਧਾਇਆ ਜਾਣਗੇ ਇਸ ਤੋਂ ਅੱਗੇ ਅੱਜ ਦੇ ਸਬੱਤ ਖਾਲਸਾ ਯਾਦਗਰੀ ਦਿਹਾੜੇ ਦੀ ਸਭਾ ਦੇ ਫੈਸਲੇ ਮੈਂ ਆਪ ਸਾਹਮਣੇ ਸੰਤਾ ਦੇ ਸਾਹਮਣੇ ਰੱਖਣ ਲੱਗਾ ਜਿਸ ਜਿਸ ਫੈਸਲੇ ਦੇ ਉੱਤੇ ਵਿਚਾਰ ਆਮ ਦੇ ਕੇ ਦਾ ਰੁਕਾ ਕਾ ਸੰਪੀਰ ਉਦੇਸ਼ ਉਸ ਦੀ ਪ੍ਰਵਾਨਗੀ ਜਿਹੜੀ ਆ ਤੁਸੀਂ ਦੇ ਸਕਦੇ ਹੋ ਪਹਿਲਾ ਮੌਜੂਦਾ ਜੋਕ ਲਈ ਸਰਬੱਤ ਖਾਲਸਾ ਤੇ ਗੁਰਮਤਾ ਦਾ ਵਿਧੀਕ ਪਾਚਾ ਤਿਆਰ ਕੀਤਾ ਜਾਵੇ। ਸ੍ਰੀ ਅੰਕਾਲ ਪਤਹ ਸਾਹਿਬ ਸੰਸਾਰ ਭਰ ਤੇ ਪੰਥ ਪ੍ਰੰਤ ਜਥੇਆਂ ਤੇ ਸੰਸਥਾਵਾਂ ਨਾਲ ਸਵਾਗਤ ਮਸ਼ੂਰਾ ਕਰਕੇ ਆਮਣੇ ਸਰਬੱਤ ਖਾਲਸਾ ਅਤੇ ਗੁਰਮਤਾ ਸੰਸਥਾਵਾਂ ਦੇ ਵਿਧੀਕ ਦਾ ਆਂਧਾ ਮਸੌਦਾ ਫਾਕਾ ਰੱਖੇਗੀ ਤਾਂ ਕਿ ਖਾਲਸਾ ਪੰਥ ਵਿੱਚ ਅਤੇ ਸਾਂਝੀ ਸਹਿਮਤੀ ਬਣਾਈ ਜਾ ਸਕੇ। ਕਿ ਅੱਜ ਲਾਇਆ ਜਾਵੇ ਜਿਸ ਤਹਿਤ ਖਾਲਸਾਈ ਰਵਾਇਤਾਂ ਦੇ ਅਸੂਲਾਂ ਮੁਤਾਬਕ ਭਾਗੀਦਾਰੀ ਤੇ ਨੁਮਾਇੰਦੀ ਪੈਮਾਨੇ ਵਿਚਾਰ ਵਟਾਂਦਰਾ ਫੈਸਲਾ ਕਰਨ ਦੀ ਪ੍ਰਕਿਰਿਆ ਸਸਤਾਗਤ ਸੁਰੱਖਿਆ ਪ੍ਰਬੰਧ ਪਾਰਦਰਸ਼ਤਾ ਦੇ ਮਿਆਰ ਅਤੇ ਗੁਰਮਤੇ ਨੂੰ ਲਾਗੂ ਕਰਨ ਦੇ ਕਰਨ ਅਤੇ ਉਸ ਦੀ ਸਮੀਖਿਆ ਕਰਨ ਦੇ ਸੰਸਕਾਰਕ ਤੰਗ ਵਿਥੇ ਜਾਵੇ ਵਾਦਾ ਦੂਸਰਾ ਫੈਸਲਾ 29 ਅਪ੍ਰੈਲ ਦੇ ਖਾਲਸਪਤਾਨ ਐਲਾਨ ਨਾਮੇ ਦੀ 40ਵੀਂ ਬਰੇਗੰਡ ਮੌਕੇ ਨਵਾਂ ਨੀਤੀ ਦਸਤਾਵੇਜ਼ ਸਿੱਖ ਜਗਤ ਦੇ ਸਾਹਮਣੇ ਰੱਖਿਆ ਜਾਵੇਗਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅਪ੍ਰੈਲ 1986 ਨੂੰ ਸਾਡੇ ਖਾਲਸਤਾਨੀ ਭਰਾਵਾਂ ਨੇ ਸਾਡੀ ਆਜ਼ਾਦੀ ਲਈ ਸਿੱਧੀ ਜਦੋ ਜੈ ਦਾ ਐਲਾਨ ਕੀਤਾ ਸੀ ਜੋ ਸਿੱਖ ਸੰਘਰਸ਼ ਵਿੱਚ ਇੱਕ ਮੀਲ ਪੱਥਰ ਸਾਬਤ ਹੋਇਆ ਅਸੀਂ ਇਸ ਐਲਾਨਨਾਮੇ ਦੀ 4ਵੀਂ ਬਰੇਗੰਡ 29 ਅਪ੍ਰੈਲ 2026 ਨੂੰ ਪੰਥਮ ਪੱਧਰ ਉੱਤੇ ਮਨਾਵਾਂਗੇ ਅਤੇ ਇਸ ਤੋਂ ਬਾਅਦ ਹਰ ਸਾਲ 29 ਅਪ੍ਰੈਲ ਨੂੰ ਇਸੇ ਤਰ੍ਹਾਂ ਯਾਦਗਾਰੀ ਤੌਰ ਤੇ ਮਨਾਇਆ ਜਾਏਗਾ ਤਾਂ ਜੋ ਪੰਜਾਬ ਦੇ ਲੋਕਾਂ ਅਤੇ ਦੁਨੀਆ ਨੂੰ ਸਿੱਧਾ ਤੇ ਸਾਫ਼ ਸੁਨੇਹਾ ਜਾਵੇ ਕਿ ਅਸੀਂ ਆਪਣਾ ਰਾਜ ਮੁੜ ਪ੍ਰਾਪਤ ਕਰਨ ਦੀ ਤਾਂਗ ਰੱਖਦੇ ਹਾਂ ਤੇ ਇਸ ਲਈ ਜਤਨਸ਼ੀਲ ਹਾਂ ਅਤੇ ਖਾਲਸਾ ਧਰਮ ਦੀ ਕਾਇਮੀ ਬਾਬਾ ਬੰਦਾ ਸਿੰਘ ਬਹਾਦਰ ਦੇ ਰਾਜ ਮਿਸਲ ਖਾਲਸੇ ਦੇ ਦਲ ਖਾਲਸਾ ਦੇ ਰਾਜ ਪ੍ਰਬੰਧ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਅਗਵਾਈ ਵਾਲੀ ਸਰਕਾਰੇ ਖਾਲਸਾ ਦੀ ਲੜੀ ਦਾ ਹਿੱਸਾ ਹੋਵੇਗਾ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇਸ ਤਹਿਤ ਖਾਲਸਤਾਨ ਅਲਾਰ ਨਾਮੇ ਦੀ 40ਵੇਂ ਬਰੇਗੰਡ ਮੌਕੇ ਬੀਤੇ 40 ਸਾਲਾਂ ਦੇ ਸੰਘਰਸ਼ ਦੇ ਤਜਰਬੇ ਆਯੋਗ ਦੇ ਪੰਕਟ ਅਤੇ ਕੁਮਾਤਰੀ ਹਾਲਾਤਾਂ ਨੂੰ ਧਿਆਨ ਵਿੱਚ ਰੱਖਦਿਆਂ ਪਾਲੇਸਤਾਨ ਦੇ ਹਾਮੀ ਸਿੱਖ ਜਥਿਆਂ ਜਥੇਬੰਦੀਆਂ ਸੰਸਥਾਵਾਂ ਆਦ ਨਾਲ ਪਾਲ ਮੇਲ ਕਰਕੇ ਪਾਲੇਸਤਾਨ ਦੇ ਸੰਘਰਸ਼ ਦੀ ਪ੍ਰਭਖਤ ਰਣਨੀਤੀ ਬਾਰੇ ਇੱਕ ਸਾਂਝਾ ਨੀਤੀ ਦਸਤਾਵੇਜ਼ ਤਿਆਰ ਕਰਕੇ ਸਿੱਖ ਸੰਗਤ ਦੇ ਸਾਹਮਣੇ ਪੇਸ਼ ਕੀਤਾ ਜਾਵੇਗਾ ਬੋਲ ਸੋਨਹਾਰ ਸਾਸਿਆ ਕਾਲ ਪਾਲੇਸਤਾਨ ਅਲਾਨ ਨਾਮੇ ਦਿਹਾੜੇ ਤੋਂ ਇਲਾਵਾ ਜੋ ਇਸ ਸਭਾ ਨੇ ਪ੍ਰਾਣ ਨੇ ਵਾ ਉਹ ਆਫਸਰ ਸੰਗਤ ਦੇ ਸਾਹਮਣੇ ਰੱਖਣ ਲਗਾ ਸਰਬਾਤਮਕਾਲਸਾ ਯਾਦਗਾਰੀ ਦਿਵਸ ਦੀ ਸਭਾ ਇਹ ਪ੍ਰਣ ਕਰਦੀ ਹੈ ਕਿ ਪੰਜਾਬ ਲਈ ਪ੍ਰਭੂ ਸਤਾ ਸੰਪੰਨ ਸੁਤੰਤਰ ਰਾਜ ਨਾਲ ਵਚਨਬੱਧਾ ਪਹਿਲਾ ਸਾਡਾ ਪ੍ਰਣ ਇਹ ਹੈ ਕਿ ਪੰਜਾਬ ਲਈ ਪ੍ਰਭੂ ਸਤਾ ਸੰਪੰਨ ਸੁਤੰਤਰ ਰਾਜ ਨਾਲ ਵਚਨਬੱਧਾ ਇਹ ਸਭਾ ਪੰਜਾਬ ਦੀ ਇੱਕ ਪ੍ਰਭੂ ਸਤਾ ਸੰਪੰਨ ਰਾਜ ਦੀ ਸਿਆਸੀ ਮੰਜਲ ਲਈ ਆਪਣੀ ਵਚਨਬੱਧਤਾ ਦਾਹ ਰੋਂਦੀ ਹੈ ਅਤੇ ਇਸ ਨੂੰ ਮੌਜੂਦਾ ਸਮੇਂ ਵਿੱਚ ਪਾਕਿਸਤਾਨ ਕਿਹਾ ਜਾਂਦਾ ਹੈ ਹੇ ਸੋਨਾ ਚੰਗਾ ਇੱਕ ਐਸਾ ਰਾਜ ਢਾਂਚਾ ਜੋ ਰਾਜ ਦੇ ਸਿੱਖ ਸੰਕਲਪ ਭਗੁਰਮਤ ਦੇ ਆਸ਼ੇ ਅਸੂਲਾਂ ਅਤੇ ਆਧਾਰਿਤ ਹੋਵੇਗਾ ਇਨਸਾਫ ਸਵੈਮਾਨ ਅੰਤਰ ਆਤਮਾ ਦੀ ਆਜ਼ਾਦੀ ਦੇਵੇ ਅਤੇ ਸਭਨਾ ਦਾ ਭਲਾ ਕਰੇ ਅਤੇ ਜੋ ਅਸੂਲ ਆਧਾਰਿਤ ਰਾਜ ਪ੍ਰਬੰਧ ਦੇ ਸਿੱਖ ਆਦਰਸ਼ ਨਾਲ ਮੇਲ ਖਾਂਦਾ ਹੋਵੇ ਬੋਲੇ ਸੋਨਾ ਚੰਗਾ ਦੀ ਸਭਾ ਦੀ ਆਖਰੀ ਬਚਨ ਬੋਲਤਾ ਨੌਜਵਾਨਾਂ ਦੇ ਹੱਥ ਬਾਗੜ ਸੰਸਮਤ ਇਹ ਸਭਾ ਪੰਥਕ ਜज्ਵੇ ਅਤੇ ਸਮਰਪਿਤ ਨੌਜਵਾਨਾਂ ਨੂੰ ਇਨਕਲਾਬੀ ਸਿੱਖ ਰਾਜਨੀਤੀ ਦੀ ਅਗਵਾਈ ਦੇ ਮੋਰਚੇ ਉੱਤੇ ਲਿਆਂਦੇ ਜਾਣ ਦਾ ਐਲਾਨ ਕਰਦੀ ਹੈ ਜੋ ਸਾਂਝੇ ਉਪਰਾਲਿਆਂ ਨਾਲ ਉਭਰੇ ਤੇ ਇਸ ਤੇ ਜਿਸ ਦੀ ਰਹਿਨਮਾਈ ਉਹ ਕਰਨ ਜੋ ਹੋਂਦ ਤੱਕ ਸੰਘਰਸ਼ ਦੀ ਅਗਵਾਈ ਵਿੱਚ ਯੋਗਦਾਨ ਪਾ ਰਹੇ ਹਨ ਹੋਰੇ ਦੇ ਵਿੱਚ ਅੱਜ ਦੇ ਦੋ ਅਹਿਮ ਤੱਥ ਲਈ ਤੁਹਾਡੇ ਸਾਹਮਣੇ ਸਾਂਭੇ ਰੱਖੇ ਨੇ ਪਹਿਲਾ ਕਿ 29 ਅਪ੍ਰੈਲ 1986 ਤੋਂ ਸ਼ਾਸਤਰੀ ਭਾਰਤ ਤੋਂ ਅੰਨਾਮ ਦੇ ਚਾਲੀ ਬਰੇਗਾਂ ਵੱਡੇ ਪੱਤਰ ਦਿੱਤੇ ਮਨਾਇਆ ਗਿਆ ਕਿ ਸਾਡੇ ਪੰਜਾਬ ਦੀ ਅਜ਼ਾਦੀ ਦਾ ਸੰਗਰਾਮ ਅੱਜ ਵੀ ਚੱਲਦਾ ਆ ਔਰ ਦੂਸਰਾ ਉਸ ਸਮੇਂ ਤੱਕ ਨੂੰ ਸਪੰਖ ਦੇ ਬੰਧਕਾਂ ਨੂੰ ਕੱਟਿਆ ਕਰਕੇ ਬਾਗਦੌਰ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਕੌਣ ਦੇ ਲਈ ਆਪਣੇ ਸੰਘਰਸ਼ੀ ਯੋਧਿਆਂ ਦਾ ਸਤਿਕਾਰ ਰੱਖਦੇ ਉਹਨਾਂ ਤੋਂ ਸਹਿਯੋਗ ਦੇ ਨਾਲ ਜਿਹੜਾ ਸੰਗਰਸ਼ ਅਕੇ ਲੈ ਕੇ ਜਾਣ ਦੀ ਗੱਲ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਹੁਣ ਆਪਾਂ ਸਾਰੇ ਆਣੇ ਗੁਰੂ ਮਹਾਰਾਜ ਅਕੇ ਸਮੂਹ ਕਰਦਾਸ ਕਰਨੇ ਆ ਤਾਂ ਕਿ ਗੁਰੂ ਮਹਾਰਾਜ ਸਾਡੀ ਝੋਲੀ ਦੇ ਵਿੱਚ ਸਾਡੀ ਕੌਮੀ ਮੰਜਲ ਸਾਡੀ ਆਜ਼ਾਦੀ ਪਾਉਣ ਸੋ ਸਮੂਹ ਸੰਗਤਾਂ ਦੇ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ